ਚੰਡੀਗੜ੍ਹ ਤੋਂ ਚੱਲੇ ਸੀ, ਗੱਡੀ ਪਠਾਨਕੋਟ ਜਾ ਰਹੀ ਸੀ। ਬਲਵਿੰਦਰ ਸਿੰਘ ਮੇਰਾ ਨਾਂ ਜੀ, ਮੈਂ ਕੰਡਕਟਰ ਆ ਜੀ ਬੱਸ ਦਾ। ਤੇ ਟਰੱਕ ਵਾਲਾ ਉਹ ਉਹ ਹੋ ਗਿਆ ਸੀਗਾ ਜੀ, ਉਹਨੂੰ ਨੀਂਦ ਆ ਗਈ, ਉਹਦੇ ਕਰਕੇ ਗੱਡੀ ਉਹਦੇ ਉਹ ਉਹ ਤੇ ਆਪੇ ਤੋਂ ਬਾਹਰ ਹੋ ਗਈ ਜੀ। ਉਹਦੇ ਕਰਕੇ ਬੱਸ ਦੇ ਵਿਚਾਲੇ ਵੱਜੀ ਆ ਕੇ, ਠੀਕ ਆ। ਉਹਦੇ ਕਰਕੇ ਵੀ ਬੱਸ ਕੱਚੇ ਸਿੱਟ ਕੇ ਬੱਸ ਬਚਾਈ ਆ ਜੀ। ਤੇ
ਤੇ ਅ, ਸਵਾਰੀਆਂ ਨਾਲ ਭਰੀ ਹੋਈ ਸੀ ਬੱਸ?
ਅੱਜ ਸਵਾਰੀਆਂ ਸੀਟਡ ਸੀ ਜੀ ਗੱਡੀ, ਤੇ ਸਵਾਰੀਆਂ ਦੀ ਕੋਈ ਉਹ ਹੈ ਨਹੀਂ, ਨੁਕਸਾਨ ਹੈ ਨਹੀਂਗਾ ਜੀ ਤੇ ਪਰ ਮਾਲੀ ਨੁਕਸਾਨ ਹੈਗਾ ਜੀ, ਕੋਈ ਜਾਨੀ ਐਵੇਂ ਕੋਈ ਹੈ ਨਹੀਂ ਗਾ ਉਹ।
ਬੱਸ ਦਾ
ਬਚਾਅ ਹੋ ਗਿਆ ਜਾਣੀ।
ਬੱਸ ਦਾ ਬਚਾਅ ਜੀ, ਉਹਦਾ ਬਚਾਅ ਜੀ, ਉਹਦੇ ਲੱਤ ਤੇ ਸੱਟ ਆ, ਉਹਨੂੰ ਹਸਪੀਟਲ ਚ ਲੈ ਗਏ।
ਟਰੈਕ।
ਸਾਨੂੰ ਅੱਜ ਪਤਾ ਲੱਗਾ ਸੀਗਾ ਕਿ ਖਾਪੜਾ ਪੈਲਸ ਦੇ ਲਾਗੇ ਜਿਹੜੇ ਹੈਗੇ ਆ ਇੱਕ ਬੱਸ ਤੇ ਟਰੱਕ ਦਾ ਐਕਸੀਡੈਂਟ ਹੋ ਗਿਆ ਤੇ ਮੌਕੇ ਤੇ ਪਹੁੰਚੇ। ਤੁਰੰਤ ਅਸੀਂ ਮੌਕੇ ਤੇ ਪਹੁੰਚੇ। ਸਭ ਤੋਂ ਪਹਿਲਾਂ ਜਿਹੜੀ ਹੈਗੀ ਸੜਕ ਸੁਰੱਖਿਆ ਫੋਰਸ ਦੇ ਜਵਾਨ ਵੀ ਜਿਹੜੇ ਮੌਕੇ ਤੇ ਆ ਗਏ ਸੀਗੇ। ਤੇ ਇਹ ਜਿਹੜੀ ਬੱਸ ਪਠਾਨ ਅਹ ਚੰਡੀਗੜ੍ਹ ਤੋਂ ਪਠਾਨਕੋਟ ਜਾ ਰਹੀ ਸੀਗੀ, Orbit Bus ਹੈਗੀ ਇਹ, ਤੇ ਇਹ ਬਿਲਕੁਲ ਆਪਣੀ ਸਾਈਡ ਜਾ ਰਹੀ ਸੀ ਤੇ ਉਧਰ ਹੁਸ਼ਿਆਰਪੁਰ ਸਾਈਡ ਤੋਂ ਇੱਕ ਟਰੱਕ ਆ ਰਿਹਾ ਸੀ ਤੇ ਟਰੱਕ ਵਾਲਾ ਜਿਹੜਾ ਡਰਾਈਵਰ ਹੈਗਾ, ਉਹਨੇ ਜਿਹੜਾ ਲਾਪਰਵਾਹੀ ਨਾਲ ਜਿਹੜੀ ਹੈ ਉਹ ਅਹ, ਆਪਣਾ ਟਰੱਕ ਲਿਆ ਕੇ ਬੱਸ ਦੇ ਜਿਹੜੇ ਖੱਬੇ ਪਾਸੇ ਮਾਰਿਆ ਹੈ, ਜਿਹਦੇ ਨਾਲ ਖੱਬੇ ਪਾਸੇ ਵੱਜਣ ਨਾਲ ਅੱਗੇ ਬੱਸ ਜਿਹੜਾ ਉਹਨਾਂ ਤੋਂ ਕੰਟਰੋਲ ਨਾ ਹੁੰਦਾ ਹੋਇਆ ਰਾਈਟ ਸਾਈਡ ਤੇ ਜਾ ਕੇ ਅੱਗੇ ਅਹ, ਸੜਕ ਦੇ ਥੱਲੇ ਅਹ, ਸਫੈਦਿਆਂ 'ਚ ਵੱਜਿਆ ਆ ਤੇ ਜਿਹਦੇ ਵਿੱਚ ਜਿਹੜਾ ਡਰਾਈਵਰ ਦੇ ਮਾਮੂਲੀ ਚੋਟਾਂ ਆਈਆਂ ਟਰੱਕ ਦੇ ਡਰਾਈਵਰ ਦੇ, ਉਹਨੂੰ ਹਸਪੀਟਲ ਭੇਜ ਦਿੱਤਾ ਗਿਆ ਤੇ ਜਿਹੜੀ ਬੱਸ ਦੀਆਂ ਸਵਾਰੀਆਂ ਤੇ ਬੱਸ ਦੇ ਡਰਾਈਵਰ ਸਾਰੇ ਸੇਫ ਨੇ ਤੇ ਬਾਕੀ ਜਿਹੜਾ ਹੈਗਾ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਉਹ ਤੇ ਲੱਗੀ ਜਾ ਰਹੀ ਹੈ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਇਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ। ਬੱਸ ਦੀਆਂ ਸਵਾਰੀਆਂ ਸਾਰੀਆਂ ਸੇਫ ਨੇ, ਆਪਣੀ ਆਪਣੀ ਜਗ੍ਹਾ ਨੂੰ ਸਾਰੀਆਂ ਡਿਪਾਰਚਰ ਕਰ ਦਿੱਤੀਆਂ ਗਈਆਂ ਨੇ ਉਹ, ਤੇ ਜਿਹੜਾ ਅਹ, ਗੱਡੀ ਦਾ ਡਰਾਈਵਰ ਹੈਗਾ ਉਹ ਸਿਵਲ ਹਸਪਤਾਲ।